ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! APO ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ADC ਵਿਕਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਡੀ ਢੋਸ MLA ਹਲਕਾ ਧਰਮਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ADC ਵਿਕਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! BDO ਵਿਕਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪਿੰਡ ਬਹੋਨਾ ਦੇ ਸਾਬਕਾ ਸਰਪੰਚ ਚਰਨਜੀਤ ਕੌਰ, ਉਹਨਾਂ ਦੇ ਪਤੀ ਬਲਰਾਜ ਸਿੰਘ, ਜੋ ਕਿ BDPO ਦਫ਼ਤਰ ਮੋਗਾ 1 ਦੇ ਬਾਹਰ ਮਰਨ ਵਰਤ ਤੇ ਬੈਠ ਚੁੱਕੇ ਆ। ਸੋ ਮਸਲਾ ਹੈ ਉਸ ਪਿੰਡ ਦੀ ਨਰੇਗਾ ਦੇ ਤਹਿਤ ਖਰਚੀ ਗਈ ਗ੍ਰਾਂਟ ਦਾ, ਜੋ ਕਿ ਫਾਈਨੈਂਸ਼ੀਅਲ ਈਅਰ 2021-22 ਦੇ ਵਿੱਚ ਖਰਚੀ ਗਈ ਸੀ ਤੇ ਉਹਦੀ ਪੇਮੈਂਟ ਹੈ ਜਿਹੜੀ ਲਗਭਗ 3-3.5 ਲੱਖ ਰੁਪਈਆ, ਉਹ ਹਾਲੇ ਤੱਕ ਉਹਨਾਂ ਨੂੰ ਨਹੀਂ ਮਿਲੀ। ਸੋ ਉਸ ਗੱਲ ਨੂੰ ਲੈ ਕੇ ਉਹ ਪਿਛਲੇ ਦਿਨੀ ਟੈਂਕੀ ਤੇ ਵੀ ਚੜੇ ਸੀਗੇ ਤੇ ਜਿਹਦੇ ਵਿੱਚ BDPO ਸਾਹਿਬ ਤੇ ਹੋਰ ਕਈ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਸੀਗਾ ਕਿ ਬਹੁਤ ਜਲਦ ਤੁਹਾਡੀ ਪੇਮੈਂਟ ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ। ਪਰ ਅੱਜ ਤਕਰੀਬਨ ਤਕਰੀਬਨ 15-20 ਦਿਨ ਬੀਤ ਜਾਣ ਤੋਂ ਬਾਅਦ ਵੀ ਜਦੋਂ ਪੇਮੈਂਟ ਖਾਤੇ ਦੇ ਵਿੱਚ ਨਹੀਂ ਆਈ, ਤਾਂ ਅੱਜ ਉਹ ਮਜਬੂਰਨ ਜਿਹੜਾ BDPO ਦਫ਼ਤਰ ਮੋਗਾ 1 ਦੇ ਬਾਹਰ ਜਿਹੜਾ ਮਰਨ ਵਰਤ ਤੇ ਬੈਠ ਗਏ ਆ। ਸੋ ਇਹਦੇ ਸੰਬੰਧ ਦੇ ਵਿੱਚ ਅਸੀਂ BDPO Moga 1 ਸਰਦਾਰ ਹਰੀ ਸਿੰਘ ਜੀ ਦੇ ਨਾਲ ਗੱਲਬਾਤ ਕਰਨ ਲਈ ਆਏ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕੀ ਮਸਲਾ ਹੈਗਾ ਤੇ ਪੇਮੈਂਟ ਕਿਉਂ ਨਹੀਂ ਹੋ ਰਹੀ ਹਾਲੇ ਤੱਕ?
ਸਾਲ 2021-22 ਦੇ ਵਿੱਚ ਸ਼੍ਰੀਮਤੀ ਚਰਨਜੀਤ ਕੌਰ ਸਰਪੰਚ ਵੱਲੋਂ ਗ੍ਰਾਮ ਪੰਚਾਇਤ ਵਿਖੇ ਨਰੇਗਾ ਸਕੀਮ ਦੇ ਤਹਿਤ ਇੱਕ ਗਲੀ ਬਣਾਈ ਗਈ ਸੀ, ਜਿਸ ਦੇ ਉੱਪਰ ਤਕਰੀਬਨ 2,95,000 ਰੁਪਏ ਖਰਚਾ ਆਇਆ ਸੀ। ਇਹ ਪੇਮੈਂਟ ਨਰੇਗਾ ਸਕੀਮ ਚੋਂ ਕੀਤੀ ਜਾਣੀ ਸੀ, ਪਰੰਤੂ ਕਈ ਵਾਰ ਪੇਮੈਂਟ ਪ੍ਰੋਸੈਸ ਦੇ ਵਿੱਚ ਪਾਈ ਗਈ ਤੇ ਉਸ ਤੇ ਦੋ ਤਿੰਨ ਵਾਰ ਆਬਜੈਕਸ਼ਨ ਲੱਗਦੇ ਰਹੇ ਆ ਤੇ ਪੇਮੈਂਟ ਲੇਟ ਹੁੰਦੀ ਰਹੀ।
ਅੱਛਾ ਜੀ।
ਅਖੀਰ ਦੇ ਵਿੱਚ ਪਿਛਲੇ 15-20 ਦਿਨ ਪਹਿਲਾਂ ਸਾਡੇ ਵੱਲੋਂ ਉਸ ਪੇਮੈਂਟ ਨੂੰ ਦੁਬਾਰਾ ਪ੍ਰੋਸੈਸ ਕੀਤਾ ਗਿਆ ਤੇ ਹੁਣ ਉਹ ਸਾਡੇ ਦਫ਼ਤਰ ਵੱਲੋਂ ਰਿਲੀਜ਼ ਹੋ ਚੁੱਕੀ ਆ। ਅੱਗੋਂ ADC ਦਫ਼ਤਰ ਵੱਲੋਂ ਉਹਨਾਂ ਰਿਲੀਜ਼ ਕਰ ਦਿੱਤੀ ਆ ਤੇ ਸਟੇਟ ਲੈਵਲ ਤੋਂ ਹੋ ਕੇ ਸੈਂਟਰ ਲੈਵਲ ਤੇ ਚਲੀ ਗਈ ਆ, ਇੱਥੋਂ ਰਿਲੀਜ਼ ਹੋਣੀ ਬਾਕੀ ਆ।
ਹਾਂ ਸਰ, ਕੀ ਅੜਚਣ ਕੀ ਹੈਗੀ ਇਹਦੇ ਵਿੱਚ ਵੀ ਜਿਹੜਾ ਹੋ ਨਹੀਂ ਰਹੀ ਹਲੇ ਤੱਕ? ਦਿੱਲੀ ਚਲੀ ਗਈ ਹੈ, ਤੁਸੀਂ ਕਹਿ ਰਹੇ ਹੋ ਕਿ ਹਫ਼ਤਾ 10 ਦਿਨ ਪਹਿਲਾਂ ਉਹ ਦਿੱਲੀ ਚਲੀ ਗਈ ਹੈ, ਤਾਂ ਉਤੋਂ ਕੋਈ ਅੜਚਣ ਪੈ ਰਹੀ ਹੈ ਕਿ ਕੋਈ ਹੋਰ ਵਜ੍ਹਾ ਜੀ?
ਅੜਚਨ ਨਹੀਂ ਹੈਗੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ। ਨਵਾਂ ਸੌਫਟਵੇਅਰ ਹੋਣ ਕਰਕੇ ਆਬਜੈਕਸ਼ਨ ਆਨਲਾਈਨ ਲੱਗਦੇ ਰਹਿੰਦੇ ਉਹ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਹੋਰ ਇਹਦੇ 'ਚ ਹੈ ਨਹੀਂਗਾ ਵੀ ਪੇਮੈਂਟ ਰੋਕੀ ਜਾਵੇ ਤੇ ਹੋ ਸਕਦਾ ਜਲਦੀ ਹੀ ਪੇਮੈਂਟ ਹੋ ਜਾਵੇਗੀ।
ਹਾਂ ਸਰ, 2021-22 ਫਾਈਨੈਂਸ਼ੀਅਲ ਈਅਰ ਦਾ ਮਸਲਾ ਔਰ 3 ਸਾਲ ਉੱਤੋਂ ਦੀ ਲੰਘ ਚੁੱਕੇ ਆ। ਕੀ ਗੱਲ, ਪਿਛਲੇ ਸਮੇਂ ਦੇ ਵਿੱਚ ਕੋਸ਼ਿਸ਼ ਨਹੀਂ ਕੀਤੀ ਗਈ ਇਹ ਪੇਮੈਂਟ ਕਰਵਾਉਣ ਦੀ ਕਿ ਤੁਹਾਡੇ ਧਿਆਨ 'ਚ ਹੀ ਨਹੀਂ ਸੀਗਾ?
ਨਹੀਂ, ਮੇਰੇ ਧਿਆਨ 'ਚ ਇਹ ਸੀਗਾ ਜੀ, ਇਹ ਪੇਮੈਂਟ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਟੈਕਨੀਕਲ ਤੌਰ ਤੇ ਕੋਈ ਕਈ ਤਰ੍ਹਾਂ ਦੇ ਆਬਜੈਕਸ਼ਨ ਲੱਗਦੇ ਰਹੇ ਆ, ਜਿਸ ਕਰਕੇ ਪੇਮੈਂਟ ਨਹੀਂ ਹੁੰਦੀ ਸੀ।
ਓਕੇ ਓਕੇ, ਤੇ ਹੁਣ ਕਦੋਂ ਤੱਕ ਸੰਭਾਵਨਾ ਹੈਗੀ ਹੈ ਜੀ ਫਿਰ ਇਹ ਪੇਮੈਂਟ ਹੋਣ ਦੀ?
ਸੰਭਾਵਨਾ ਤਾਂ ਕੁਝ ਵੀ ਮਤਲਬ ਕਿ ਟਾਈਮ ਫਿਕਸ ਨਹੀਂ ਕੀਤਾ ਜਾ ਸਕਦਾ ਜੀ, ਹੋ ਸਕਦਾ ਸ਼ਾਮ ਤੱਕ ਹੋ ਜਾਵੇ ਤੇ 2-4 ਦਿਨ, 5 ਦਿਨ ਲੱਗ ਵੀ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ।
ਸੋ ਇਹ ਨੇ ਬੀਡੀਪੀਓ ਹਰੀ ਸਿੰਘ ਜੀ, ਜਿਨ੍ਹਾਂ ਨੇ ਇਹ ਦੱਸਿਆ ਹੈ ਕਿ ਵੀ ਹਾਲੇ ਵੀ ਕੋਈ ਸੰਭਾਵਨਾ ਜਿਹੜੀ ਹਾਲੇ ਅਸੀਂ ਨਹੀਂ ਦੱਸ ਸਕਦੇ ਕਿ ਵੀ ਕਿੰਨੀ ਦੇਰ ਦੇ ਵਿੱਚ ਇਹ ਪੇਮੈਂਟ ਮਿਲ ਜੇਗੀ। ਦੋ ਸ਼ਾਮ ਤੱਕ ਵੀ ਹੋ ਸਕਦੀ ਹੈ ਤੇ 5-7 ਦਿਨ ਲੱਗ ਵੀ ਸਕਦੇ ਹੈ। ਸੋ ਆਪਾਂ ਗੱਲ ਕਰਾਂਗੇ ਬਲਰਾਜ ਸਿੰਘ ਜੀ ਦੇ ਨਾਲ, ਜਿਹੜੇ ਕਿ ਇਸ ਗੱਲ ਨੂੰ ਲੈ ਕੇ ਮਰਨ ਵਰਤ ਤੇ ਬੈਠ ਚੁੱਕੇ ਹੈ, ਤੇ ਉਹਨਾਂ ਦਾ ਅਗਲਾ ਸਟੈਪ ਕੀ ਹੋਏਗਾ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸਾਡੇ ਨਾਲ ਨਰੇਗਾ ਬਲਾਕ ਮੋਗਾ 1 ਦੇ ਏਪੀਓ ਸਰਦਾਰ ਗੁਰਭੇਜ ਸਿੰਘ ਜੀ ਵੀ ਜੁੜੇ ਹੋਏ ਆ। ਆਪਾਂ ਉਹਨਾਂ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਪੇਮੈਂਟ ਕਿਵੇਂ ਰੁਕੀ ਹੋਈ ਹੈ ਤੇ ਕਿੱਥੇ ਰੁਕੀ ਹੋਈ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਇਹ ਆਪਣੇ ਵੱਲੋਂ ਜਿਹੜੀ ਪੇਮੈਂਟ ਹੈ ਜੀ, ਸਾਨੂੰ ਸੈਂਕਸ਼ਨ ਜਿਹੜੀ 8 ਤਰੀਕ ਨੂੰ ਏਡੀਸੀ ਆਫਿਸ ਵੱਲੋਂ 2,95,000 ਦੀ ਮਿਲ ਚੁੱਕੀ ਸੀ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ।
ਹੂੰ ਹੂੰ 5 9 25 ਦੀ।
ਇਹ ਸਾਨੂੰ 5/9 ਨੂੰ ਜਾਰੀ ਹੋਈ ਸੀ, 8/9 ਨੂੰ ਸਾਨੂੰ ਪ੍ਰਾਪਤ ਹੋਈ ਹੈ। ਅਸੀਂ 8/9 ਨੂੰ ਹੀ ਜਿਹੜੀ ਇਹ ਪੇਮੈਂਟ ਹੈ ਜਿਹੜੀ ਅਸੀਂ ਆਨਲਾਈਨ ਐਸਐਨਏ ਸਪਰਸ਼ ਇੱਕ ਸੌਫਟਵੇਅਰ ਉਹਦੇ ਉੱਤੇ ਕਰ ਚੁੱਕੇ ਹਾਂ, ਜਿਹਦੀ ਮੈਂ ਤੁਹਾਨੂੰ ਡਿਟੇਲ ਦੇ ਰਿਹਾ ਜੀ।
ਓਕੇ।
8 ਤਰੀਕ ਦੀ ਅਸੀਂ ਇਹ ਪੇਮੈਂਟ ਹੈ ਜਿਹੜੀ ਇਹ ਪੁਸ਼ ਹੋ ਚੁੱਕੀ ਹੈ। ਸਰਦਾਰ ਹਰੀ ਸਿੰਘ ਸਾਡੇ ਬੀਡੀਪੀਓ ਸਾਹਿਬ ਨੇ, ਇਹਨਾਂ ਦੀ ਡੋਂਗਲ ਤੋਂ ਅਸੀਂ ਇਹ ਪੇਮੈਂਟ 2,95,000 ਰੁਪਏ ਦਾ ਪ੍ਰੋਸੈਸ ਹੈ ਜਿਹੜਾ ਕਰ ਚੁੱਕੇ ਹਾਂ।
ਹੂੰ ਹੂੰ
ਹੁਣ ਅੱਜ ਦੀ ਇਹਦੀ ਸਥਿਤੀ ਹੈ ਜਿਹੜੀ, ਇਹ ਜੇਡੀਸੀ ਆਫਿਸ ਦਾ ਟੋਕਨ ਨੰਬਰ ਵੀ ਲੱਗ ਚੁੱਕਾ ਹੈ। ਇਹ ਐਸਐਨਈ ਕਲੇਮ ਫਾਈਲ ਹੈ ਜਿਹੜੀ ਉਹਨਾਂ ਨੇ ਪੀਐਫਐਮਐਸ ਤੇ ਭੇਜ ਦਿੱਤੀ ਹੈ।
ਭੇਜਤੀ ਹੈ।
ਇਹਦਾ ਮਤਲਬ ਇਹ ਕੰਪਿਊਟਰਾਈਜ਼ ਪੇਮੈਂਟ ਹੈ ਜੀ। ਪੇਮੈਂਟ ਹੋਣ ਦੇ ਵਿੱਚ 2 ਘੰਟੇ ਵੀ ਲੱਗ ਸਕਦੇ ਆ, ਜਾਂ ਇਹ ਹੁਣ ਸਾਡੇ ਲੈਵਲ ਤੇ ਪੇਮੈਂਟ ਨਹੀਂ ਪੈਂਡਿੰਗ ਹੈਗੀ, ਨਾ ਇਹ ਡਿਸਟ੍ਰਿਕਟ ਲੈਵਲ ਤੇ ਪੈਂਡਿੰਗ ਹੈ।
ਆਮ ਤੌਰ ਤੇ ਪੀਐਫਐਮਐਸ ਜਦੋਂ ਪੁਸ਼ ਹੋ ਜਾਂਦਾ ਹੈ ਤੇ ਉਹ ਕਿੰਨਾ ਸਮਾਂ ਲੱਗਦਾ ਆਮ ਤੌਰ?
ਦੇਖੋ ਜੀ, ਇਹਦੇ ਟੋਟਲ 10 ਪ੍ਰੋਸੈਸ ਜਿਹੜੇ ਦਿੱਤੇ ਜਾਂਦੇ ਨੇ, ਇਹ 8ਵੇਂ ਨੰਬਰ ਤੇ ਪਹੁੰਚ ਚੁੱਕੀ ਹੈ। ਇਹ ਜਿਹੜੀ ਆਪਣੇ ਕੋਲ ਹੁਣ ਇਹਦੇ ਟਾਈਮ ਤੇ ਆਪਾਂ ਨੂੰ 11 ਐਕਸ਼ਨ ਹੋ ਚੁੱਕੇ ਨੇ।
ਓਕੇ, 11 ਐਕਸ਼ਨ ਨੇ ਟੋਟਲ। ਹੂੰ ਹੂੰ
ਇਹ ਪੇਮੈਂਟ ਸਾਡੇ ਹਿਸਾਬ ਨਾਲ ਆ ਜਾਣੀ ਚਾਹੀਦੀ ਸੀ ਪਿਛਲੇ ਸ਼ੁੱਕਰਵਾਰ ਤੱਕ, ਪਰ ਹੁਣ ਇਹਦੇ ਵਿੱਚ ਸ਼ੁੱਕਰਵਾਰ ਤੱਕ ਕ੍ਰੈਡਿਟ ਨਹੀਂ ਹੋਈ।
ਹੂੰ
ਇਹ ਇਹਦੇ ਬਾਰੇ ਜਾਂ ਤਾਂ ਸਟੇਟ ਹੀ ਹੈ ਜਿਹੜੀ ਉਹ ਕਲੀਅਰ ਕਰ ਸਕਦੀ ਹੈ, ਪਰ ਸਾਡੇ ਮੁਤਾਬਕ ਇਹ ਪੇਮੈਂਟ ਅੱਜ ਤੱਕ ਹੋ ਜਾਣੀ ਚਾਹੀਦੀ ਸੀ, ਕਿਉਂਕਿ 8 ਤਰੀਕ ਦੀ ਪੁਸ਼ ਕੀਤੀ ਹੈ, ਅੱਜ ਜਿਹੜੀ ਹੈਗੀ ਹੈ 23 ਤਰੀਕ ਹੋ ਚੁੱਕੀ ਹੈ, ਤਾਂ ਇੰਨੇ ਦਿਨ ਆਮ ਪੇਮੈਂਟ ਹੈ ਜਿਹੜੀ ਪੁਸ਼ ਲੈਣ ਤੇ ਹੁੰਦਾ ਨਹੀਂ, ਇੰਨਾ ਟਾਈਮ ਲੈਂਦੀ ਨਹੀਂ, ਲੱਗਦੀ ਨਹੀਂ।
ਨਹੀਂ ਲੱਗਦੀ। ਤੁਹਾਨੂੰ ਕੋਈ ਲੱਗਦਾ ਵੀ ਇਹਦੇ ਤੇ ਕੋਈ ਇਤਰਾਜ਼ ਵੀ ਹੋ ਸਕਦਾ?
ਨਹੀਂ, ਇਤਰਾਜ਼ ਨਹੀਂ ਹੈਗਾ, ਕਿਉਂਕਿ ਜੇ ਇਤਰਾਜ਼ ਹੁੰਦਾ ਇਹ ਫਾਈਲ ਰਿਜੈਕਟ ਹੋ ਕੇ ਆ ਜਾਣੀ ਸੀ। ਤੁਸੀਂ ਇੱਕ ਬਿੱਲ ਦੇਖ ਰਹੇ ਹੋ, ਸਾਡਾ ਕੋਈ ਇਤਰਾਜ਼ ਲੱਗਿਆ, ਉਹ ਬਿੱਲ ਡਿਸਕਾਰਡ ਹੋ ਚੁੱਕਾ ਹੈ।
ਉਹ ਇਤਰਾਜ਼ ਡਿਸਕਾਰਡ ਹੋ ਗਿਆ।
ਇਹ ਪੇਮੈਂਟ ਹੈ ਜਿਹੜੀ ਪ੍ਰੋਸੀਡ ਹੋ ਚੁੱਕੀ ਹੈ, ਬਟ ਕੰਪਿਊਟਰ ਤੇ ਪੇਮੈਂਟ ਪੈਣੀ ਬਾਕੀ ਹੈ ਖਾਤੇ 'ਚ, ਇਹ ਚੀਜ਼ ਆਪਾਂ ਕਹਿ ਸਕਦੇ।
Okay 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 okay. ਸੋ ਗੁਰਭੇਜ ਸਿੰਘ ਜੀ ਨੇ ਦਸਤਾਵੇਜ਼ੀ ਸਬੂਤਾਂ ਦੇ ਰੂਪ ਦੇ ਵਿੱਚ ਸਾਨੂੰ ਇਹ ਗੱਲ ਦੱਸੀ ਹੈ ਕਿ ਸਾਨੂੰ ਜਿਹੜਾ 5/9/25 ਨੂੰ ਜਿਹੜੀ ਇਹਦੀ ਸੈਂਕਸ਼ਨ ਲੈਟਰ ਹੈ ਜਿਹੜਾ ਏਡੀਸੀ ਦਫ਼ਤਰ ਵੱਲੋਂ ਮਿਲ ਚੁੱਕੀ ਸੀ ਔਰ 8/9/25 ਨੂੰ ਇਹ ਸਾਡੇ ਕੋਲ ਪਹੁੰਚੀ ਸੀ ਔਰ ਸੇਮ ਡੇ 8/9/25 ਨੂੰ ਹੀ ਜਿਹੜੀ ਹੈਗੀ ਹੈ ਬੀਡੀਪੀਓ ਹਰੀ ਸਿੰਘ ਜੀ ਦੀ ਡੋਂਗਲ ਤੋਂ ਇਹ ਜਿਹੜੀ ਪੇਮੈਂਟ ਅਪਰੂਵਲ ਵਾਸਤੇ ਸਟੇਟ ਨੂੰ ਭੇਜ ਦਿੱਤੀ ਗਈ ਔਰ ਸਟੇਟ ਨੇ ਅੱਗਿਓਂ ਜਿਹੜਾ ਹੈਗਾ ਜਿਹੜੀ ਇਹਦੀ ਪੇਮੈਂਟ ਕਰਵਾਉਣ ਵਾਸਤੇ ਇਹਨੂੰ ਜਿਹੜਾ ਸੈਂਟਰ ਨੂੰ ਭੇਜ ਦਿੱਤਾ ਗਿਆ ਹੈ। ਔਰ ਇਸ ਵਕਤ ਜਿਹੜਾ ਇਹਦਾ ਸਟੇਟਸ ਸ਼ੋ ਹੋ ਰਿਹਾ ਹੈ ਉਹ ਇਹ ਹੈ ਕਿ SNA e claims file pushed to PFMS, ਵੀ ਜਾਣੀ ਕਹਿਣ ਤੋਂ ਭਾਵ ਕੀ ਹੈ ਕਿ PFMS ਲਈ ਉਹ ਭੇਜੀ ਜਾ ਚੁੱਕੀ ਹੈ। ਹੁਣ PFMS ਤੇ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ? 8 ਤਰੀਕ ਤੋਂ ਬਾਅਦ ਅੱਜ 23 ਤਰੀਕ ਦੇ ਵਿੱਚ ਅਸੀਂ ਬੈਠੇ ਹਾਂ, 15 ਦਿਨ ਦਾ ਸਮਾਂ ਜਿਹੜਾ ਇਹ ਹੋ ਚੁੱਕਿਆ ਹੈ। ਇਹ ਇੱਕ ਹਾਲੇ ਵੀ ਬੁਝਾਰਤ ਬਣੀ ਹੋਈ ਹੈ ਔਰ ਜਿਹਦੇ ਵਿੱਚ ਸ਼ੰਕਾ ਜ਼ਾਹਰ ਕੀਤੀ ਜਾ ਰਹੀ ਹੈ ਕਿ ਵੀ ਹੋ ਸਕਦਾ ਹੈ ਕਿ ਵੀ ਇਹ ਪੇਮੈਂਟ ਹੋਰ ਡਿਲੇ ਹੋ ਸਕਦੀ ਹੈ। BDPO Moga Hari Singh ਵੱਲੋਂ ਜਿਹੜਾ ਜੋ ਜਵਾਬ ਦਿੱਤਾ ਗਿਆ, ਉਹ ਤੁਸੀਂ ਸੁਣ ਚੁੱਕੇ ਹੋ ਤੇ ਹੁਣ ਆਪਾਂ ਬਾਹਰ ਆ ਚੁੱਕੇ ਹਾਂ, ਜਿੱਥੇ ਕਿ ਸਰਪੰਚ ਬਲਰਾਜ ਸਿੰਘ, ਜਿਹੜੇ ਕਿ ਚਰਨਜੀਤ ਕੌਰ ਸਰਪੰਚ, ਸਾਬਕਾ ਸਰਪੰਚ ਨੇ ਪਿੰਡ ਬਹੋਨਾ ਦੇ, ਉਹਨਾਂ ਦੇ ਪਤੀ ਜਿਹੜਾ ਹੈਗਾ ਮਰਨ ਵਰਤ ਤੇ ਬੈਠੇ ਹੋਏ ਆ ਔਰ ਨਾਅਰੇ ਲਾਏ ਜਾ ਰਹੇ ਆ।
ਏਡੀਸੀ
ਉਹਨਾਂ ਦੇ ਨਾਲ ਜਿਹੜਾ ਪਿੰਡ ਬਹੋਨਾ ਦੇ ਹੋਰ ਵੀ ਲੋਕ ਆ ਜਿਹੜੇ, ਉਹ ਇੱਥੇ ਹਾਜ਼ਰ ਨੇ।
ਏਡੀਸੀ ਵਿਕਾਸ ਮੁਰਦਾਬਾਦ,
ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਇਹਨਾਂ ਦਾ ਅਗਲਾ ਸਟੈਪ ਕੀ ਹੈ।
ਮੁਰਦਾਬਾਦ, ਮੁਰਦਾਬਾਦ। APO ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਡੀ ਢੋਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਵਿਕਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਬਲਰਾਜ ਸਿੰਘ ਜੀ, ਤੁਸੀਂ ਅੱਜ ਇੱਥੇ BDPO Moga 1 ਦੇ ਦਫ਼ਤਰ ਮੂਹਰੇ ਜਿਹੜਾ ਹੈਗਾ ਮਰਨ ਵਰਤ ਤੇ ਬੈਠੇ ਹੋ, ਕੀ ਕਾਰਨ ਹੈ?
ਇਹ ਜੀ ਤੁਹਾਨੂੰ ਪਤਾ ਹੀ ਆ, ਅੱਗੇ ਮੇਰੇ ਨਾਲ ਇਹਨਾਂ ਨੇ BDPO ਨੇ ਵਾਅਦਾ ਕੀਤਾ ਸੀ ਜਦੋਂ ਮੈਂ ਵਾਟਰ ਬਾਕਸ ਤੇ ਚੜ੍ਹਿਆ ਸੀ ਵੀ ਮੈਂ 12 ਘੰਟਿਆਂ ਦੇ ਵਿੱਚ ਤੁਹਾਡੀ ਪੇਮੈਂਟ ਕਰਵਾ ਦੂੰਗਾ।
ਹੂੰ ਹੂੰ ਅੱਛਾ ਜੀ,
ਉਹਨੂੰ ਲਗਭਗ ਅੱਜ 15 ਦਿਨ ਹੋ ਗਏ ਆ ਜੀ।
15 ਦਿਨ ਹੋ ਚੁੱਕੇ ਆ ਤੇ ਪੇਮੈਂਟ ਕੋਈ ਨਹੀਂ ਹੋਈ ਹਾਲੇ।
ਹਾਂਜੀ, ਕੋਈ ਪੇਮੈਂਟ ਨਹੀਂ ਹੋਈ ਜੀ। ਮੈਂ ਉਹ ਤੋਂ ਬਾਅਦ 'ਚ ਇਹਨਾਂ ਕੋਲੇ ਗੇੜਾ ਵੀ ਮਾਰ ਕੇ ਗਿਆ। ਇਹ ਬਸ 2 ਦਿਨ ਦਾ ਲਾਰਾ ਲਾਉਂਦੇ, ਤੀਜੇ ਦਿਨ ਦਾ ਲਾਰਾ ਨਹੀਂ ਲਾਉਂਦੇ ਗੇ।
ਅੱਛਾ ਜੀ,
2 ਦਿਨ ਦਾ ਲਾਰਾ ਲਾ ਕੇ ਮੈਨੂੰ ਮੋੜ ਦਿੰਦੇ ਆ। ਮੈਂ ਪਹਿਲਾਂ ਹੀ 3.5 ਸਾਲ ਇੱਥੇ ਗੇੜੇ ਬਹੁਤ ਲਾ ਲਏ।
ਇਹ ਕਦੋਂ ਦੀ ਪੇਮੈਂਟ ਹੈ ਬਲਰਾਜ ਸਿੰਘ ਜੀ, ਦੱਸੋਗੇ ਮਾੜਾ ਜਿਹਾ?
ਇਹ 21-22 ਦੀ ਹੈ ਜੀ।
2021-22 ਦੇ ਵਿੱਚ ਇਹ ਨਰੇਗਾ ਦੇ ਅੰਡਰ ਖਰਚ ਕੀਤੇ, ਕੀ ਕੰਮ ਕਰਵਾਇਆ ਸੀਗਾ ਤੁਸੀਂ ਪਿੰਡ
ਹਾਂਜੀ ਹਾਂਜੀ, ਨਰੇਗਾ ਦੇ ਅੰਡਰ ਜੀ। ਹਾਂਜੀ, ਇਹ ਇੰਟਰਲੋਕ ਲਵਾਈ ਸੀਗੀ ਗਲੀ ਦੇ ਵਿੱਚ ਜੀ।
ਗਲੀ ਚ ਇੰਟਰਲੋਕ?
ਹਾਂਜੀ,
ਤੇ ਜਿਹੜੀ ਇਹ ਪੇਮੈਂਟ ਖੜੀ ਹੈ ਤੁਹਾਡੀ, ਤਾਂ ਤੁਸੀਂ ਕਹਿ ਰਹੇ ਹੋ 3.5 ਲੱਖ ਰੁਪਏ ਦੇ ਕਰੀਬ।
ਇਹ ਮੈਂ ਜਿਹੜੇ ਵੈਂਡਰ ਤੋਂ ਸਮਾਨ ਲਿਆ ਸੀਗਾ ਜੀ, ਉਹਨੂੰ ਮੈਂ ਪੇਮੈਂਟ ਆਪਦੇ ਕੋਲੋਂ ਕਰਤੀ, ਉਹਨੂੰ ਜ਼ਰੂਰੀ ਲੋੜ ਸੀਗੀ ਕੋਈ। ਜਦੋਂ ਇੰਨਾ ਟਾਈਮ ਕਿਸੇ ਬੰਦੇ ਤੋਂ ਉਧਾਰ ਸਮਾਨ ਲਿਆ ਹੋਵੇ ਤਾਂ ਉਹ ਇੰਨਾ ਚਿਰ ਉਹ ਵੀ ਨਹੀਂ ਅੜਕਦਾ।
ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਸੀਂ ਵਿਆਜੂ ਚੱਕ ਕੇ ਪੈਸੇ,
ਵਿਆਜੂ ਪੈਸੇ ਚੱਕ ਕੇ ਹਾਂਜੀ ਦਿੱਤੇ ਆ।
ਤੇ ਉਹਦਾ ਵਿਆਜ ਕਿੰਨਾ ਬਣ ਚੁੱਕਿਆ, ਕਿੰਨੀ ਦੇਰ ਹੋ ਗਈ?
ਵਿਆਜ ਆ ਉਹਦਾ 72,000 ਰੁਪਈਆ ਵਿਆਜ ਬਣ ਗਿਆ ਜੀ।
ਅੱਛਾ, ਕਿੰਨੀ ਦੇਰ ਪਹਿਲਾਂ ਦਿੱਤੇ ਸੀ ਪੈਸੇ?
ਇੱਕ ਸਾਲ ਪਹਿਲਾਂ ਪੈਸੇ ਦਿੱਤੇ ਸੀਗੇ ਜੀ।
ਅੱਛਾ, 72,000 ਰੁਪਇਆ ਤੁਸੀਂ ਵਿਆਜ ਦਾ ਦੇ ਚੁੱਕੇ ਹੋ,
ਹਾਂਜੀ ਹਾਂਜੀ, ਮਹੀਨੇ ਦਾ 6,000 ਰੁਪਈਆ ਵਿਆਜ ਪੈਂਦਾ।
2 ਰੁਪਏ
ਇਹ ਤਾਂ ਮੈਂ ਜੇ 6 ਮਹੀਨੇ ਆਏ ਹੋਰ ਲੰਘ ਗਏ ਤਾਂ ਮੇਰੀ ਪੇਮੈਂਟ ਵਿਆਜ 'ਚ ਹੀ ਲੰਘ ਜਾਣੀ।
ਯਾਨੀ 2 ਰੁਪਏ ਸੈਂਕੜੇ ਦੇ ਵਿਆਜ ਤੇ ਚੱਕੇ ਹੋਇਆ ਤੁਸੀਂ।
ਹਾਂਜੀ ਹਾਂਜੀ, 2 ਰੁਪਈਏ ਸੈਂਕੜੇ ਤੇ ਲਏ ਵੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਤੁਹਾਡਾ ਕੀ ਇੱਕ ਦਿਨ ਦਾ ਧਰਨਾ ਹੈ ਕਿ ਲਗਾਤਾਰ ਹੈ?
ਨਹੀਂ, ਇਹ ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਮੇਰੀ ਪੇਮੈਂਟ ਨਹੀਂ ਹੁੰਦੀ, ਉਨਾ ਚਿਰ ਮੈਂ ਨਾ ਖਾਊਂਗਾ ਨਾ ਪੀਊਂਗਾ ਕੁਛ, ਓਨਾ ਟਾਈਮ ਮੈਂ ਇੱਥੇ ਲੰਮਾ ਪਾਊਂਗਾ ਬਸ।
ਇਹਦਾ ਮਤਲਬ ਭੁੱਖ ਹੜਤਾਲ ਯਾਨੀ ਮਰਨ ਵਰਤ ਤੇ ਬੈਠ ਗਏ।
ਹਾਂਜੀ, ਮਰਨ ਵਰਤ, ਹਾਂਜੀ, ਭੁੱਖ ਹੜਤਾਲ ਕਹਿ ਲਓ, ਮਰਨ ਵਰਤ ਕਹਿ ਲਓ, ਪਰ ਓਨਾ ਚਿਰ ਮੈਂ ਉੱਠੂੰਗਾ ਨਹੀਂ ਇਸ ਜਗ੍ਹਾ ਤੋਂ, ਜੋ ਮਰਜ਼ੀ ਹੋ ਜੇ।
ਤੇ ਫਿਰ ਇਹਦੇ ਤੇ ਜੇ ਸਮਾਂ ਜ਼ਿਆਦਾ ਲੱਗ ਗਿਆ ਫਿਰ ਕੀ ਕਰ?
ਲੱਗ ਜੂ ਲੱਗ ਜੇ ਜੀ, ਆਪਦਾ ਜ਼ਿੰਦਗੀ ਛੱਡ ਦਿਆਂਗੇ, ਕੋਈ ਚੱਕਰ ਨਹੀਂ, ਰੱਬ ਦੇ ਹਵਾਲੇ ਕਰ ਦਿਆਂਗੇ, ਜੋ ਵੀ ਜਾਨ ਛੱਡੋ।
ਓਕੇ।
ਨਹੀਂ ਇਦੂ ਗਾਂਹ ਸਮਾਂ ਸੀਗਾ ਸਾਡਾ।
Okay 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 okay. ਪਿੰਡ ਵਾਲੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਮੈਂ ਪੁੱਛਣਾ ਚਾਹੂੰਗਾ ਇਹਨਾਂ ਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਸੰਤਪਾਲ ਸਿੰਘ ਜੀ।
ਸਰ, ਤੁਹਾਡੇ ਪਿੰਡ ਤੋਂ ਜਿਹੜੇ ਸਾਬਕਾ ਸਰਪੰਚ ਨੇ ਚਰਨਜੀਤ ਕੌਰ, ਉਹਨਾਂ ਦੇ ਪਤੀ ਬਲਰਾਜ ਸਿੰਘ ਜੀ ਅੱਜ ਇੱਥੇ ਮਰਨ ਵਰਤ ਤੇ ਬੈਠੇ ਆ, ਤੁਸੀਂ ਉਹਨਾਂ ਦੇ ਨਾਲ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂ ਜੀ, ਬੇਨਤੀ ਇਹੋ ਹੀ ਹੈ ਵੀ ਅਸੀਂ ਨਾ ਇਹ ਗੁਰੂ ਘਰ ਨੂੰ ਜਾਂਦੀ ਸੀ ਗਲੀ, ਅਸੀਂ ਸੇਵਾਦਾਰ ਹਾਂ ਗੁਰੂ ਘਰ ਦੇ, ਅਸੀਂ ਕਹਿ ਕੇ ਬਣਵਾਈ ਹੈ ਇਹ ਤੋਂ ਤੇ ਵੀ ਇਹ ਦੁਨੀਆ ਸੰਗਤ ਔਖੀ ਹੁੰਦੀ ਹੈ ਵੀ ਸਰਪੰਚ ਸਾਹਿਬ ਗਲੀ ਬਣਾਓ, ਇਹਨੇ ਸਾਡੇ ਕਹਿਣ ਤੇ ਬਣਾਤੀ।
ਅੱਛਾ ਜੀ, ਠੀਕ ਹੈ, ਓਕੇ, ਹਾਂਜੀ,
ਜੇ ਸਰਪੰਚ ਸਾਹਿਬ ਅੱਜ ਕਦਮ ਚੱਕਦਾ, ਇਹਦੇ ਨਾਲ ਅਸੀਂ ਵੀ ਮਰਾਂਗੇ।
ਓਕੇ। ਜਾਣੀ ਤੁਸੀਂ ਨਾਲ ਇਹਨਾਂ ਦੇ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਠੀਕ ਹੈ।
ਹਾਂ, ਨਾਲ ਆ ਜੀ ਸਰਪੰਚ, ਮੋਢਾ ਜੀ ਮੋਢਾ। ਹਾਂ ਹਾਂ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਗੁਰਤੇਜ ਜੀ।
ਗੁਰਤੇਜ ਜੀ, ਕੀ ਕਹਿਣਾ ਚਾਹੋਗੇ ਤੁਹਾਡੇ ਪਿੰਡ ਦੇ ਜਿਹੜੇ ਬਲਰਾਜ ਸਿੰਘ ਜੀ ਇੱਥੇ ਮਰਨ ਵਰਤ ਤੇ ਬੈਠੇ ਆ?
ਇਹਨਾਂ ਨੇ ਕਾਫੀ ਕੰਮ ਕੀਤਾ ਜੀ ਪਿੰਡ।
ਹਾਂ ਹਾਂ,
ਗਲੀ ਉਹ ਬਣਾਈ ਸੀ ਇਹਨਾਂ ਨੂੰ, ਉਹ ਗਲੀ ਦੀ ਪੇਮੈਂਟ ਨਹੀਂ ਮਿਲੀ ਗਈ, ਕੋਲੋਂ ਆਪਦੇ ਲਾਈ ਬੈਠਿਆ ਵਿਆਜੂ ਚੱਕ ਕੇ ਪੈਸੇ।
ਹਾਂਜੀ।
ਇਹ ਸਰਕਾਰ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਪੇਮੈਂਟ ਦਿੱਤੀ ਜਾਵੇ।
ਤੇ ਜੇ ਨਹੀਂ ਦਿੰਦੇ ਤਾਂ ਫਿਰ ਕੀ ਕਰੋਗੇ?
ਮਰਨ ਵਰਤ ਤੇ ਬੈਠੇ ਸੀ, ਸਾਰਾ ਪਿੰਡ ਇਹਨਾਂ ਦੇ ਨਾਲ ਆ ਜੀ।
ਸਾਰਾ ਪਿੰਡ ਨਾਲ ਖੜਾ ਹੈ।
ਹਾਂਜੀ, ਸਾਰਾ ਪਿੰਡ ਨਾਲ ਖੜਾ ਜੀ ਇਹਨਾਂ ਦੇ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਹੋਰ ਪਿੰਡ ਵੀ ਨਾਲ ਖੜਨਗੇ ਜੀ ਆ ਕੇ।
ਆਓ, ਨੇੜੇ ਤੇੜੇ ਦੇ ਪਿੰਡ ਆ ਜਿਹੜੇ, ਉਹ ਵੀ ਸਪੋਰਟ ਕਰਨ ਲਈ ਤਿਆਰ ਆ ਜਾਣੇ ਤੁਹਾਡੇ ਕਹਿਣ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ।
ਸੋ ਪਿੰਡ ਵਾਲਿਆਂ ਦੀ ਗੱਲ ਤੁਸੀਂ ਸੁਣੀ ਹੈ, ਪਿੰਡ ਵੀ ਸਾਰਾ ਨਾਲ ਖੜਾ ਹੈ ਬਲਰਾਜ ਸਿੰਘ ਜੀ ਦੇ, ਤੇ ਬਲਰਾਜ ਸਿੰਘ ਜੀ ਵੀ ਪੂਰੇ ਦ੍ਰਿੜ ਨਿਸ਼ਚਾ ਕਰਕੇ ਇੱਥੇ ਬੈਠੇ ਆ। ਜਿਵੇਂ ਮੈਂ ਇਹਨਾਂ ਨੂੰ ਵਾਰ-ਵਾਰ ਪੁੱਛਿਆ, ਕਈ ਵਾਰੀ ਹੁੰਦਾ ਹੈ ਕਿ ਵੀ ਜਿਵੇਂ ਪਤਾ ਲੱਗ ਜਾਂਦਾ ਕਿ ਪੇਮੈਂਟ 5-7 ਦਿਨ ਨਹੀਂ ਹੁੰਦੀ ਤੇ ਬੰਦਾ ਸਟੈਪ ਬੈਕ ਕਰ ਲੈਂਦਾ। ਤਾਂ ਮੈਂ ਇਹਨਾਂ ਨੂੰ ਵਾਰ-ਵਾਰ ਪੁੱਛਣ ਦਾ ਕਾਰਨ ਇਹੀ ਸੀਗਾ ਕਿ ਤੁਹਾਡਾ ਅਗਲਾ ਸਟੈਪ ਕੀ ਹੋਊਗਾ, ਕਿਉਂਕਿ ਮੈਂ ਕਨਫਰਮ ਕਰਨਾ ਚਾਹੁੰਦਾ ਸੀ ਕਿ ਵਾਕਈ ਮਰਨ ਵਰਤ ਤੇ ਬੈਠੇ ਆ ਕਿ ਇੱਕ ਦਿਨ ਦੀ ਭੁੱਖ ਹੜਤਾਲ ਹੈ ਇਹਨਾਂ ਦੀ ਜਾਂ ਇੱਕ ਦਿਨ ਦਾ ਜਿਹੜਾ ਹੈਗਾ ਟੋਕਨ ਸਟ੍ਰਾਈਕ ਹੈ। ਸੋ ਇਹਨਾਂ ਦੇ ਦੱਸਣ ਮੁਤਾਬਕ ਇਹ ਮਰਨ ਵਰਤ ਤੇ ਬੈਠ ਚੁੱਕੇ ਆ ਔਰ ਓਨੀ ਦੇਰ ਇਹ ਕਹਿੰਦੇ ਮੈਂ ਨਹੀਂ ਉੱਠਾਂਗਾ ਜਿੰਨੀ ਦੇਰ ਮੇਰੀ ਪੇਮੈਂਟ ਨਹੀਂ ਮਿਲਦੀ। ਸੋ ਪਿਛਲੇ 3 3.5 ਸਾਲ ਦਾ, 3.5 ਸਾਲ ਤੋਂ ਜਾਣੀ ਦੀ ਇਹ ਪੇਮੈਂਟ ਪੈਂਡਿੰਗ ਹੈ। 2021-22 ਫਾਈਨੈਂਸ਼ੀਅਲ ਈਅਰ ਦਾ ਇਹ ਜਿਹੜਾ ਮਸਲਾ ਹੈਗਾ ਤੇ ਉਦੋਂ ਤੋਂ ਲੈ ਕੇ ਲਗਾਤਾਰ ਜਿਹੜਾ ਹੈਗਾ ਇਹ ਪੇਮੈਂਟ ਲੈਣ ਵਾਸਤੇ BDPO ਦਫ਼ਤਰ ਦੇ ਗੇੜੇ ਮਾਰਦੇ ਰਹੇ ਹੈ ਔਰ ਪ੍ਰਸ਼ਾਸਨ ਹਰਕਤ ਦੇ ਵਿੱਚ ਉਸ ਦਿਨ ਆਉਂਦਾ ਹੈ ਜਿਸ ਦਿਨ ਇਹ ਆਪਣੇ ਪਿੰਡ ਦੀ ਟੈਂਕੀ ਤੇ ਚੜ੍ਹ ਜਾਂਦੇ ਆ ਆਤਮ ਹੱਤਿਆ ਕਰਨ ਲਈ। ਉੱਥੇ ਸਾਰਾ ਪ੍ਰਸ਼ਾਸਨ ਪਹੁੰਚਦਾ ਹੈ ਔਰ ਉੱਥੇ ਪਹੁੰਚ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਅਗਲੇ 12-14 ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਪੇਮੈਂਟ ਜਿਹੜੀ ਪੈ ਜਾਏਗੀ। ਪਰ ਉਹ ਅੱਜ 15 ਦਿਨ ਤੋਂ ਵੀ ਜ਼ਿਆਦਾ ਸਮਾਂ ਜਿਹੜਾ ਉਹ ਇਸ ਗੱਲ ਨੂੰ ਬੀਤ ਚੁੱਕਿਆ ਹੈ ਤੇ ਅੱਜ ਵੀ ਜਿਹੜਾ ਹੈਗਾ ਇਸ ਦਫ਼ਤਰ ਦੇ ਜੋ ਅਧਿਕਾਰੀ ਨੇ ਜੋ ਗੱਲ ਕਹਿ ਰਹੇ ਆ ਉਹ ਤੁਸੀਂ ਸੁਣੋਗੇ ਉਹਨਾਂ ਦੀ ਬਾਈਟ ਦੇ ਵਿੱਚ, ਉਹ ਕਹਿ ਰਹੇ ਆ ਕਿ ਜਿਹੜੀ ਸਾਡੇ ਵੱਲੋਂ ਪੇਮੈਂਟ ਹੈ ਜਿਹੜੀ ਉਹ ਹੋ ਚੁੱਕੀ ਹੈ, ਪਰ ਸੈਂਟਰ ਗੌਰਮੈਂਟ ਵੱਲੋਂ ਜਿਹੜੀ ਇਹ ਪੇਮੈਂਟ ਹੋਣੀ ਹੈ, ਇਸ ਕਰਕੇ ਜਿਹੜਾ ਹੈਗਾ ਸਮਾਂ ਲੱਗ ਰਿਹਾ। ਸੋ ਕੀ ਸੱਚਾਈ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ।
ਤੇ ਨਾਲ ਹੀ ਆਪਾਂ ਦੇਖਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਬਲਰਾਜ ਸਿੰਘ ਜੀ ਆਪਣੇ ਸੰਘਰਸ਼ ਨੂੰ ਕਿਸ ਪਾਸੇ ਵੱਲ ਲੈ ਕੇ ਜਾਂਦੇ ਆ। ਸੋ GDB News ਦੀ ਨਿਗਾਹ ਜਿਹੜੀ ਲਗਾਤਾਰ ਇਸ ਖਬਰ ਤੇ ਬਣੀ ਰਹੂਗੀ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੁੰਬਾ।